ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਰਾਮਨੌਮੀ ਦਾ ਪਵਿੱਤਰ ਦਿਹਾੜਾ ਸੀ ਦਿਹਾੜਾ ਸੀ। ਚੰਗੀ ਗੱਲ ਇਹ ਹੈ ਕਿ ਦੇਸ਼ ਭਰ ਦੇ ਵਿੱਚ ਜੋ ਅੱਗੇ ਕਈ ਅਜਿਹੇ ਤਿਉਹਾਰਾਂ ਦੇ ਉੱਤੇ ਗੜਬੜਾਂ ਹੁੰਦੀਆਂ ਨੇ, ਉਹ ਨਹੀਂ ਹੋਈਆਂ। ਪੱਛਮੀ ਬੰਗਾਲ ਦੇ ਵਿੱਚ ਤ੍ਰਿਣਮੂਲ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਨੇ ਇੱਕ ਦੂਜੇ ਦੇ ਮੁਕਾਬਲੇ ਦੇ ਵਿੱਚ ਇਹਨਾਂ ਫੰਕਸ਼ਨਾਂ ਨੂੰ ਔਰਗਨਾਈਜ਼ ਕੀਤਾ ਅਤੇ ਬਸ ਇੱਕ ਅੱਧੀ ਥਾਂ 'ਤੇ ਕੋਈ ਕਿਸੇ ਲੋਕਾਂ ਨੇ ਹਥਿਆਰ ਲਿਆ ਕੇ ਆਉਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਅਤੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਬੰਗਾਲ ਦੇ ਵਿੱਚ ਮੁਸਲਮਾਨ ਭਰਾਵਾਂ ਨੇ ਇਹਨਾਂ ਜਲੂਸਾਂ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਅਤੇ ਜਿਹੜਾ ਕਿ ਇੱਕ ਚੰਗਾ ਸ਼ਗਨ ਹੈ। ਪਰ ਮਾੜੀ ਘਟਨਾ ਇੱਕ ਇਹ ਹੋ ਗਈ ਕਿ ਜਿਹੜਾ ਪ੍ਰਯਾਗਰਾਜ ਹੈ, ਉਸ ਦੀ ਜਿਹੜੀ ਇੱਕ ਉੱਥੋਂ ਦੀ ਇੱਕ ਕਬਰ ਹੈਗੀ, ਉਹਦੇ ਉੱਤੇ ਜਿਹੜਾ ਹੈ ਪੀਲਾ ਝੰਡਾ, ਜਿਹੜਾ ਭਗਵਾਂ ਝੰਡਾ ਲਹਿਰਾਤਾ। ਪੁਲਿਸ ਜ਼ਿਆਦਾ ਗਿਣਤੀ 'ਚ ਆ ਗਈ, ਉਹਨਾਂ ਨੇ ਉਤਾਰਤਾ ਅਤੇ ਲੋਕਾਂ ਨੂੰ ਭੇਜਤਾ। ਅਤੇ ਪਰ ਜਿਹੜੀ ਉੱਥੇ ਪੁਲਿਸ ਪਹਿਲਾਂ ਹਾਜ਼ਰ ਸੀ, ਜਿਨ੍ਹਾਂ ਨੇ ਰੋਕਿਆ ਨਹੀਂ ਉਹਨਾਂ ਨੂੰ, ਸ਼ਰਾਰਤੀਆਂ ਨੂੰ, ਉਹਨਾਂ 'ਤੇ ਵੀ ਐਕਸ਼ਨ ਹੋਣ ਦੇ ਚਾਂਸ ਹੈਗੇ ਆ। ਦੂਸਰਾ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਹੈ ਤੇਲੰਗਾਨਾ ਦੀ ਰਾਜਧਾਨੀ ਹੈਦਰਾਬਾਦ ਦੇ ਵਿੱਚ ਇੱਕ ਯੂਨੀਵਰਸਿਟੀ ਆਫ ਹੈਦਰਾਬਾਦ ਹੈ। ਉਹ ਸੱਤਰਵਿਆਂ ਦੇ ਵਿੱਚ ਬਣੀ ਸੀਗੀ ਯੂਨੀਵਰਸਿਟੀ, ਕੇਂਦਰੀ ਯੂਨੀਵਰਸਿਟੀ ਹੈ, ਕੇਂਦਰ ਸਰਕਾਰ ਦੇ ਅਧੀਨ ਹੈ ਅਤੇ ਉੱਥੇ ਕੋਈ ਤਕਰੀਬਨ ਦੋ ਹਜ਼ਾਰ ਏਕੜ ਜ਼ਮੀਨ ਹੈ। ਉਹਦੇ 'ਚ ਕੁਛ ਏਰੀਏ ਦੇ ਵਿੱਚ ਯੂਨੀਵਰਸਿਟੀ ਬਣੀ ਹੋਈ ਹੈ, ਕੁਛ ਏਰੀਆ ਜਿਹੜਾ ਉਹ ਜੰਗਲ ਪਿਆ ਹੈਗਾ। ਉਸ ਜੰਗਲ ਦੇ ਵਿੱਚੋਂ ਚਾਰ ਸੌ ਏਕੜ ਜੰਗਲ ਹੈ ਜਿਹੜਾ, ਉਸ ਨੂੰ ਕੱਟਣ ਦਾ ਅਤੇ ਉਸ ਨੂੰ ਸਾੜਨ ਦਾ ਅਤੇ ਉੱਥੇ ਇੱਕ I T park ਬਣਾਉਣ ਦਾ ਸਰਕਾਰ ਨੇ ਫੈਸਲਾ ਕਰ ਲਿਆ। ਉਸ ਜ਼ਮੀਨ ਦੇ ਅੱਡ ਅੱਡ ਝਗੜੇ ਚੱਲਦੇ ਰਹੇ ਅੱਡ ਅੱਡ ਸਮਿਆਂ ਦੇ ਉੱਤੇ, ਕਦੇ ਸਰਕਾਰ ਦੇ ਹੱਕ 'ਚ ਹੋ ਗਿਆ, ਕਦੇ ਸਰਕਾਰ ਦੇ ਵਿਰੋਧ 'ਚ ਹੋ ਗਿਆ। ਪਿੱਛੇ ਸਰਕਾਰ ਦੇ ਹੱਕ 'ਚ ਹੋਇਆ ਤਾਂ ਉਹਨੇ ਇਹ ਕਰਨਾ ਸ਼ੁਰੂ ਕਰ ਲਿਆ, ਪਰ ਇਹ ਨਹੀਂ ਦੇਖਿਆ ਕਿ ਵੀ ਇੱਕ ਜੰਗਲ ਉਜਾੜ ਕੇ, ਜਿਹਦੇ ਵਿੱਚ ਬੜੇ ਬੜੇ ਹਾਥੀਆਂ ਤੋਂ ਲੈ ਕੇ, ਹਿਰਨਾਂ ਤੋਂ ਲੈ ਕੇ, ਛੋਟੇ ਮੋਰਾਂ ਤੋਂ ਲੈ ਕੇ ਬਾਕੀ ਸੈਂਕੜੇ ਕਿਸਮ ਦੀਆਂ ਜਿਹੜੀਆਂ ਜਾਨਵਰਾਂ ਦੀਆਂ ਕਿਸਮਾਂ ਨੇ, ਬਹੁਤ ਸਾਰਾ ਹੋਰ ਫਲੋਰਾ ਫੈਨਾ ਫੌਨਾ ਉੱਥੇ ਹੈਗਾ, ਬਹੁਤ ਸਾਰੀ ਵੱਖਰੀ ਕਿਸਮ ਦੇ ਘਾਹ ਫੂਸ, ਬਹੁਤ ਸਾਰੀ ਜਿਹੜੀ ਬਨਸਪਤੀ ਹੈ ਅੱਡ ਅੱਡ ਕਿਸਮ ਦੀ, ਉਹ ਬਾਇਓਡਾਇਵਰਸਿਟੀ ਨੂੰ ਤਬਾਹ ਕਰਕੇ ਕਿਹੜਾ I T park ਤੁਸੀਂ ਬਣਾਉਣਾ ਚਾਹੁੰਦੇ ਹੋ? ਬੜੀ ਮੂਰਖਤਾ ਵਾਲੀ ਗੱਲ ਸੀਗੀ ਅਤੇ ਉਹਦਾ ਉਹ ਸੁਪਰੀਮ ਕੋਰਟ ਨੇ ਵੀ ਉਹਦਾ ਸੰਗਿਆਨ ਲਿਆ ਅਤੇ ਉਹਦੇ 'ਤੇ ਰੋਕ ਲਾਈ ਹੈ ਇਸ ਤਰ੍ਹਾਂ ਦੇ ਕਰਨ ਦੇ ਉੱਤੇ। ਵਿਦਿਆਰਥੀਆਂ ਨੂੰ ਕੁੱਟ ਪੈਂਦੀ ਰਹੀ ਹੈ, ਵਿਦਿਆਰਥੀ ਦਾ ਦਾ ਵੀ ਚੀਕ ਚਿਹਾੜਾ ਪੈਂਦਾ ਰਿਹਾ ਕਿੰਨੇ ਦਿਨ ਉਹਨਾਂ ਦੀ ਕੁੱਟਮਾਰ ਜਦੋਂ ਪੁਲਿਸ ਨੇ ਕੀਤੀ ਹੈ। ਮੋਰ ਵੀ ਵਿਚਾਰੇ ਚੀਕਦੇ ਹੈ, ਹਾਥੀ ਜਿਹੜੇ ਆ ਜ਼ਖਮੀ ਹੋਏ ਹੋਏ ਆ ਅੱਗ ਦੇ ਨਾਲ, ਅਤੇ ਇੱਕ ਹਾਥੀ ਦੀਆਂ ਤਾਂ ਵੀਡੀਓਜ਼ ਲੋਕਾਂ ਨੇ ਦੇਖੀਆਂ ਨੇ ਕਿ ਵੀ ਉਹਨੇ ਬੁਲਡੋਜ਼ਰ ਦੇ ਨਾਲ ਪੰਗਾ ਲੈਣ ਦੀ ਵੀ ਕੋਸ਼ਿਸ਼ ਕੀਤੀ ਹੈ। ਸੋ ਅਸੀਂ ਸਮਝਦੇ ਹਾਂ ਵੀ ਕਾਂਗਰਸ ਦੀ ਉਹ ਸਰਕਾਰ ਨੂੰ ਇਹਦੇ ਉੱਤੇ ਬਿਲਕੁਲ ਹੀ ਉਹਨਾਂ ਨੇ ਸੰਵੇਦਨਹੀਣਤਾ ਦਿਖਾਈ ਹੈ। ਅਸੀਂ ਰਾਹੁਲ ਗਾਂਧੀ ਨੂੰ ਜੀ ਵੀ ਨੂੰ ਵੀ ਕਹਿਣਾ ਚਾਹਾਂਗੇ, ਬਿਲਕੁਲ ਠੀਕ ਹੈ ਕਿ ਮੁਹੱਬਤ ਦੀ ਦੁਕਾਨ ਖੁੱਲ੍ਹਣੀ ਚਾਹੀਦੀ ਹੈ, ਅੱਡ ਅੱਡ ਫਿਰਕਿਆਂ ਦੇ ਵਿੱਚ ਜਿਹੜਾ ਭਾਈਚਾਰਾ ਬਲ ਬਰਕਰਾਰ ਰਹਿਣਾ ਚਾਹੀਦਾ ਹੈ, ਜਿਹੜੀ ਤੋੜਨ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ ਉਹ ਉਹ ਬੰਦ ਹੋਣੀਆਂ ਚਾਹੀਦੀਆਂ ਨੇ, ਉਹਨਾਂ ਵਿਰੁੱਧ ਲੜਿਆ ਜਾਣਾ ਚਾਹੀਦਾ। ਪਰ ਭਾਈਚਾਰਾ ਅਤੇ ਜਿਹੜੀ ਮੁਹੱਬਤ ਦੀ ਦੁਕਾਨ ਹੈ, ਸਿਰਫ ਬੰਦਿਆਂ 'ਚ, ਇਨਸਾਨਾਂ 'ਚ ਨਹੀਂ, ਸਾਰੀ ਸ੍ਰਿਸ਼ਟੀ ਦੇ ਨਾਲ ਭਾਈਚਾਰਾ ਜਿਹੜਾ ਉਹ ਸਾਡਾ ਰਹਿਣਾ ਚਾਹੀਦਾ ਅਤੇ ਉਹ ਮੁਹੱਬਤ ਦੀ ਵੱਡੀ ਦੁਕਾਨ ਹੈ ਜਿਹੜੀ, ਉਹ ਵੀ ਉੱਜੜਨ ਤੋਂ ਬਚਾਈ ਜਾਣੀ ਚਾਹੀਦੀ ਹੈ। ਕ ਜਿਹੜਾ ਤੇਲੰਗਾਨਾ ਦਾ ਮੁੱਖ ਮੰਤਰੀ ਹੈ, ਉਹਨੂੰ ਇਸ ਗੱਲ 'ਤੇ ਰੋਕਣਾ ਚਾਹੀਦਾ। ਅਗਲੀ ਗੱਲ ਅਸੀਂ ਤੁ ਤੁਹਾਡੇ ਨਾਲ ਦੋਸਤੋ ਕਹਿਣੀ ਚਾਹੁੰਦੇ ਹਾਂ ਵੀ ਪਿੱਛੇ ਜਿਹੜਾ ਦਿੱਲੀ ਹਾਈ ਕੋਰਟ ਦੇ ਇੱਕ ਜੱਜ ਦੇ ਘਰ ਬਹੁਤ ਵੱਡੇ ਕੈਸ਼ ਦੀਆਂ ਖਬਰਾਂ ਆਈਆਂ, ਕੁਛ ਸੜ ਗਿਆ, ਕੁਛ ਸੜ ਗਿਆ, ਉਹਦਾ ਹਾਲੇ ਕੁਛ ਪਤਾ ਨਹੀਂ ਲੱਗ ਰਿਹਾ। ਉਦੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦੀ ਪੂਰੀ ਜਿਹੜੀ ਜਿੰਨੀ ਦੀ ਸਾਰੀ ਦੀ ਸਾਰੀ ਕੋਰਟ ਹੈ ਅਤੇ ਤੇਤੀ ਦੇ ਤੇਤੀ ਜੱਜ, ਉਹਨਾਂ ਨੇ ਫੈਸਲਾ ਕੀਤਾ ਕਿ ਜੱਜਾਂ ਦਾ ਜਿਹੜਾ ਵਿਸ਼ਵਾਸ ਬਹਾਲ ਰਹੇ ਲੋਕਾਂ 'ਚ, ਉਹਦੇ ਲਈ ਸੁਪਰੀਮ ਕੋਰਟ ਦੀ ਜਿਹੜੀ ਸਾਈਟ ਹੈ ਉਹਦੇ ਉੱਤੇ ਆਪੋ ਆਪਣੇ ਜਿੰਨੇ ਜਾਇਦਾਦ ਦੇ ਵੇਰਵੇ ਆ ਉਹ ਪਾਏ ਜਾਣ। ਪਹਿਲਾਂ ਵੀ ਕੁਛ ਲੋਕ ਮਰਜ਼ੀ ਨਾਲ ਪਾਉਂਦੇ ਹੈ, ਵੇਰਵੇ ਦਿੱਤੇ ਤਾਂ ਹੁੰਦੇ ਹੀ ਹੈ, ਪਰ ਉਹ ਪਬਲਿਕ 'ਚ ਨਹੀਂ ਜਾਂਦੇ। ਹੁਣ ਉਹ ਪਬਲਿਕ 'ਚ ਪਾਉਣ ਲਈ ਕਹਿ ਦਿੱਤਾ। ਤੇਤੀ ਚੋਂ ਇਕੱਤੀ ਜੱਜਾਂ ਨੇ ਸੁਪਰੀਮ ਕੋਰਟ ਦਿਆਂ ਨੇ ਤਾਂ ਪਾਤੀ, ਪਰ ਜਿਹੜੀਆਂ ਅੱਡ ਅੱਡ ਹਾਈ ਕੋਰਟਾਂ ਨੇ ਉਹਦੀਆਂ ਜਿਹੜੀਆਂ ਸੱਤ ਸੌ ਜਿਹੜੇ ਜੱਜ ਨੇਗੇ, ਸੱਤ ਸੌ ਤੋਂ ਵੱਧ, ਉਹਨਾਂ ਜੱਜਾਂ ਚੋਂ ਸਿਰਫ ਪਚਾਨਵੇਂ ਜੱਜਾਂ ਨੇ, ਸੱਤ ਸੌ ਉਣਹੱਤਰ ਚੋਂ ਪਚਾਨਵੇਂ ਜੱਜਾਂ ਨੇ ਹੀ ਇਹ ਆਪਣੇ ਵੇਰਵੇ ਸਾਂਝੇ ਕੀਤੇ ਹੈ, ਜਿਹਦੇ ਚੋਂ ਸਿਰਫ ਪੰਜ ਹਾਈ ਕੋਰਟਾਂ ਦੇ ਜੱਜਾਂ ਨੇ ਕੀਤੇ ਹੈ, ਬਾਕੀਆਂ ਨੇ ਨਹੀਂ ਕੀਤੇ। ਕੇਰਲਾ ਦੀ ਹਾਈ ਕੋਰਟ ਦੇ ਚੁਤਾਲੀ ਚੋਂ ਇਕਤਾਲੀ ਜੱਜਾਂ ਨੇ, ਜਾਣੀ ਕਿ ਤਰਾਨਵੇਂ ਪੁਆਇੰਟ ਇੱਕ ਅੱਠ ਪਰਸੈਂਟ। ਹਿਮਾਚਲ ਪ੍ਰਦੇਸ਼ ਦੀ ਜਿਹੜੀ ਹਾਈ ਕੋਰਟ ਆ ਉਹਦੇ ਬਾਰਾਂ ਚੋਂ ਗਿਆਰਾਂ ਜੱਜਾਂ ਨੇ ਪਾਏ ਹੈ, ਜਦ ਕਿ ਦਿੱਲੀ ਹਾਈ ਕੋਰਟ ਦੇ ਅਠੱਤੀ ਚੋਂ ਸਿਰਫ ਸੱਤ ਜੱਜਾਂ ਨੇ ਆਪਣੇ ਵੇਰਵੇ ਪਾਏ ਹੈ, ਬਾਕੀ ਕੋਰਟਾਂ ਨੇ ਅਜੇ ਪਾਏ ਹੀ ਨਹੀਂ ਗੇ। ਸੋ ਅਸੀਂ ਸਮਝਦੇ ਹਾਂ ਵੀ ਇਹ ਪਬਲਿਕ ਦੇ ਵਾਸਤੇ ਇੱਕ ਚੰਗੀ ਗੱਲ ਹੈ ਕਿ ਉਹਨਾਂ ਦੇ ਵੇਰਵੇ ਲੋਕਾਂ ਕੋਲ ਹੋਣੇ ਚਾਹੀਦੇ ਹੈ, ਆਗੂਆਂ ਦੇ ਵੀ ਹੋਣੇ ਚਾਹੀਦੇ ਹੈ, ਉਹ ਚਾਹੇ ਇਲੈਕਸ਼ਨ ਕਮਿਸ਼ਨ ਕਹਿੰਦਾ ਵੀ ਤੁਸੀਂ ਆਪਣੇ ਪਾਓ, ਪਰ ਇਹ ਵੀ ਹੋਣੇ ਚਾਹੀਦੇ ਹੈ ਤਾਂ ਕਿ ਲੋਕਾਂ ਨੂੰ ਪਤਾ ਹੋਵੇ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਇਹ ਸਾਂਝੀ ਕਰਨੀ ਹੈ ਕਿ ਵਕਫ ਬਿੱਲ ਪਾਸ ਹੋ ਗਿਆ ਪਾਰਲੀਮੈਂਟ 'ਚੋਂ ਅਤੇ ਕਾਨੂੰਨ ਵੀ ਬਣ ਗਿਆ, ਮਾਨਯੋਗ ਰਾਸ਼ਟਰਪਤੀ ਜੀ ਨੇ ਉਹਦੇ 'ਤੇ ਮੋਹਰ ਵੀ ਲਾ ਦਿੱਤੀ ਅਤੇ ਉਹਦੇ ਵਿਰੁੱਧ ਇੱਕ ਮਸ਼ਹੂਰ ਕਵੀ ਸਾਡੇ ਮੁਨੱਵਰ ਰਾਣਾ ਜੀ ਹੋਏ ਹੈ, ਉਹਨਾਂ ਦੀ ਬੇਟੀ ਸੁਮਈਆ ਰਾਣਾ, ਉਹਨੇ ਉਹਦੇ ਵਿਰੁੱਧ ਬਿਆਨ ਦੇ ਦਿੱਤਾ। ਲਖਨਊ ਪੁਲਿਸ ਜਿਹੜੀ ਹੈ ਉਹਨਾਂ ਨੇ ਉਹਨੂੰ ਨੋਟਿਸ ਭੇਜਤਾ ਵੀ ਦਸ ਲੱਖ ਦਾ ਜਾਤੀ ਮੁਚਲਕਾ ਭਰ, ਦਸ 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 ਲੱਖ ਦੇ ਦੋ ਹੋਰ ਗਵਾਹ ਜਿਹੜੇ ਜਿਹੜੇ ਤੇਰੇ ਸ਼ੋਰਟੀ ਜਾਂ ਜਿਹੜੇ ਤੇਰੇ ਤੇਰੀ ਜ਼ਮਾਨਤ ਦੇਣ, ਜ਼ਮਾਨਤੀ ਤੂੰ ਤਿਆਰ ਕਰ। ਅਤੇ ਇਹ ਬੋਲਣ ਦੀ ਆਜ਼ਾਦੀ ਹੈ ਭਾਰਤ ਦੇ ਵਿੱਚ, ਉਹਦੇ ਵਿਰੁੱਧ ਸਿਰਫ ਬੋਲਿਆ ਹੀ ਹੈ, ਬੋਲਣਾ ਵੀ ਚਾਹੀਦਾ ਅਤੇ ਜੇ ਮੁਜ਼ਾਹਰੇ ਕਰਨੇ ਆ ਤਾਂ ਮੁਜ਼ਾਹਰੇ ਵੀ ਕਰ ਸਕਦੇ ਉਹ, ਪ੍ਰੋਟੈਸਟ ਵੀ ਕਰ ਸਕਦੇ, ਚਾਹੇ ਕਾਨੂੰਨ ਬਣ ਗਿਆ। ਕਿਸਾਨਾਂ ਨੇ ਕਾਨੂੰਨ ਬਣਨ ਤੋਂ ਬਾਅਦ ਹੀ ਮੁਜ਼ਾਹਰੇ ਕੀਤੇ ਸੀਗੇ। ਇਹ ਕਿਤੇ ਨਹੀਂ ਲਿਖਿਆ ਵੀ ਜੇ ਕਾਨੂੰਨ ਬਣ ਜੇ ਪਾਰਲੀਮੈਂਟ ਦੇ ਵਿੱਚ ਤਾਂ ਲੋਕ ਉਹਦੇ ਵਿਰੁੱਧ ਬੋਲ ਨਹੀਂ ਸਕਦੇ। ਇਹ ਤੋਂ ਵੀ ਮਾੜੀ ਗੱਲ ਇਹ ਹੈ ਕਿ ਸ਼ਿਵ ਸੈਨਾ ਦਾ ਇੱਕ ਆਗੂ ਹੈ ਸੰਜੇ ਨਿਰੂਪਮ, ਮਹਾਰਾਸ਼ਟਰ ਤੋਂ, ਬੰਬੇ ਤੋਂ। ਉਹ ਪਹਿਲਾਂ ਸ਼ਿਵ ਸੈਨਾ 'ਚ ਰਿਹਾ, ਫਿਰ ਕਾਂਗਰਸ ਦੇ ਵਿੱਚ ਆ ਗਿਆ। ਕਾਂਗਰਸ ਦੇ ਵਿੱਚ ਬਹੁਤ ਵੱਡਾ ਲੀਡਰ ਰਿਹਾ, ਉਹਨਾਂ ਦਾ ਬੁਲਾਰਾ ਰਿਹਾ, ਟੀ ਵੀ ਦੇ ਬਹਿਸ ਬਹਿਸਾਂ ਬਹਿਸਾਂ 'ਚ ਹਿੱਸਾ ਲੈਂਦਾ ਰਿਹਾ। ਪਿੱਛੇ ਜਦੋਂ ਉਹਨੂੰ ਚੋਣ 'ਚ ਨਹੀਂ ਟਿਕਟ ਮਿਲੀ ਲੋਕ ਸਭਾ 'ਚ, ਤਾਂ ਉਹ ਫਿਰ ਦੁਬਾਰਾ ਮੁੜ ਕੇ ਏਕਨਾਥ ਸ਼ਿੰਦੇ ਵਾਲੀ ਸ਼ਿਵ ਸੈਨਾ 'ਚ ਚਲਿਆ ਗਿਆ। ਅਤੇ ਕੱਲ੍ਹ ਉਹਨੇ ਬਿਆਨ ਇਹ ਦਿੱਤਾ ਵੀ ਜੇ ਤੁਸੀਂ ਆਹ ਕਾਨੂੰਨ ਪਾਰਲੀਮੈਂਟ ਨੇ ਪਾਸ ਕਰਤਾ, ਹੁਣ ਤੁਹਾਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ, ਜੋ ਬੋਲਣਾ ਸੀ ਪਾਰਲੀਮੈਂਟ 'ਚ ਲੋਕਾਂ ਨੇ ਬੋਲ ਲਿਆ, ਅਤੇ ਤੁਸੀਂ ਜੇ ਹੁਣ ਕਿਸੇ ਨੇ ਬੋਲਿਆ ਅਤੇ ਸ਼ਹੀਨ ਬਾਗ ਵਾਂਗੂ ਕਿਤੇ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੱਲਿਆਂ ਵਾਲਾ ਬਾਗ ਕਰ ਦਿਆਂਗੇ, ਸੋਚ ਲਿਓ ਇਸ ਦੇ ਉੱਤੇ। ਇਹ ਐਡੀ ਵੱਡੀ ਗੱਲ ਕਹਿਣ ਵਾਲਾ, ਜੱਲਿਆਂ ਵਾਲਾ ਬਾਗ ਭਾਰਤ ਦੇ ਜ਼ਖਮਾਂ 'ਤੇ ਲੂਣ ਛਿੜਕਣ ਵਾਲੀ ਗੱਲ ਹੈ ਅਤੇ ਉਸ ਬੰਦੇ ਦੇ ਖਿਲਾਫ ਕੋਈ ਐਕਸ਼ਨ ਨਹੀਂ ਅੱਜ ਤੱਕ ਹੋਇਆ। ਅਸੀਂ ਮੰਗ ਕਰਦੇ ਹਾਂ ਕਿ ਉਹਦੇ 'ਤੇ ਐਕਸ਼ਨ ਹੋਣਾ ਚਾਹੀਦਾ ਅਤੇ ਆਹ ਸਮਈਆ ਦੇ ਉੱਤੇ ਲਏ ਜਾਂਦੇ ਐਕਸ਼ਨ ਜਿਹੜੇ ਆ ਉਹ ਰੋਕੇ ਜਾਣੇ ਚਾਹੀਦੇ ਆ। ਇਹ ਬੋਲਣ ਦੀ ਆਜ਼ਾਦੀ ਦੇ ਉੱਤੇ ਪੂਰਨ ਪਾਬੰਦੀਆਂ ਲਾਉਣ ਵਾਲੀ ਗੱਲ ਹੈ, ਜਦ ਕਿ ਪ੍ਰਧਾਨ ਮੰਤਰੀ ਰੋਜ਼ ਕਹਿੰਦਾ ਕਿ ਜਿਹੜਾ ਵਿਰੋਧੀ ਰਾਏ ਰੱਖਣੀ ਹੈ ਉਹ ਕਿਸੇ ਵੀ ਜਮਹੂਰੀਅਤ ਦੀ ਆਤਮਾ ਹੁੰਦੀ ਹੈ। ਇਹ ਆਤਮਾ ਕਿਉਂ ਮਤਲਬ ਜਲੀਲ ਕੀਤੀ ਜਾ ਰਹੀ ਹੈ, ਇਹਨੂੰ ਲਹੂ ਲੁਹਾਨ ਕੀਤਾ ਜਾ ਰਿਹਾ ਹੈ। ਅਗਲੀ ਗੱਲ ਦੋਸਤੋ, ਲਾਸਟ ਤੁਹਾਡੇ ਨਾਲ ਇੱਕ ਸਾਂਝੀ ਇਹ ਕਰ ਦਈਏ ਕਿ ਟਰੰਪ ਨੇ ਜਿਹੜੇ ਆਹ ਟੈਰਿਫ ਲਾਏ ਹੈ, ਉਹਦੇ ਕਰਕੇ ਅਮਰੀਕਾ ਦੇ ਵਿੱਚ ਬਹੁਤ ਬੁਰਾ ਹਾਲ ਹੋਣ ਵਾਲਾ ਹੈਗਾ। ਲੋਕਾਂ ਨੂੰ ਲੋਕਾਂ ਦੇ ਵਿੱਚ ਬਹੁਤ ਵੱਡੇ ਵੱਡੇ ਰੋਸ ਮੁਜ਼ਾਹਰੇ ਹੋ ਰਹੇ ਹੈ। ਕੱਲ੍ਹ ਦੀ ਖਬਰ ਇਹ ਹੈ ਵੀ ਬਾਰਾਂ ਸੌ ਤੋਂ ਵੱਧ ਸ਼ਹਿਰਾਂ ਦੇ ਵਿੱਚ ਬਹੁਤ ਬੜੇ ਬੜੇ ਮੁਜ਼ਾਹਰੇ, ਜਦੋਂ ਤੁਸੀਂ ਵੀਡੀਓਜ਼ ਦੇਖਦੇ ਹੋ ਤਾਂ ਸੜਕਾਂ ਦੀਆਂ ਸੜਕਾਂ ਭਰੀਆਂ ਪਈਆਂ ਨੇ, ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਲੋਕ ਇੰਨਾ ਇੱਕਦਮ ਦੁਖੀ ਹੋ ਗਏ ਹੈ। ਅਤੇ ਹਾਲਾਂਕਿ ਉਹਨੂੰ ਦੋ ਢਾਈ ਮਹੀਨੇ ਹੀ ਹੋਏ ਆ ਅਜੇ ਰਾਸ਼ਟਰਪਤੀ ਦੀ ਸਹੁੰ ਚੁੱਕੀ ਨੂੰ, ਅਤੇ ਇਸ ਤਰ੍ਹਾਂ ਦਾ ਹਾਲ ਹੋ ਗਿਆ। ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਬਾਈ ਮਾਰਚ ਨੂੰ ਉੱਥੋਂ ਦੇ ਇੱਕ ਮਸ਼ਹੂਰ ਲੀਡਰ ਹੈ ਜਿਨ੍ਹਾਂ ਨੂੰ ਖੱਬੇ ਪੱਖੀ ਆਗੂ ਵਜੋਂ ਵੀ ਜਾਣਿਆ ਜਾਂਦਾ ਹੈ, ਬਰਨੀ ਸੈਂਡਰਸ, ਉਹਨਾਂ ਦਾ ਭਾਸ਼ਣ ਵੀ ਚਾਲੀ ਪੰਤਾਲੀ ਮਿੰਟ ਦਾ, ਜੇ ਕਿਤੇ ਤੁਸੀਂ YouTube 'ਤੇ ਸੁਣ ਲਓ ਤਾਂ ਉਹ ਸੁਣਨ ਵਾਲਾ ਹੈਗਾ। ਉਹਨੇ ਸਾਰਾ ਇਹ ਜਿਹੜਾ ਟਰੰਪ ਦੇ ਨਾਲ ਮਸਕ ਦਾ ਜਿਹੜਾ ਮੇਲ ਹੋਇਆ ਹੈਗਾ, ਇਸ ਤਰ੍ਹਾਂ ਨਾਲ ਕਾਰਪੋਰੇਟ ਘਰਾਣੇ ਸਿੱਧੇ ਰਾਜ ਕਰਦੇ ਅੱਜ ਤੱਕ ਨਹੀਂ ਸੀ। ਉਹਨਾਂ ਦੀ ਉਹਨਾਂ ਦੇ ਵਾਸਤੇ ਸਾਰੇ ਰਾਜ ਕਰਦੇ ਆ ਜਿਹੜੀਆਂ ਰਾਜ ਕਰਦੀਆਂ ਜਮਾਤਾਂ ਨੇ, ਸਿੱਧਮ ਸਿੱਧਾ ਰਾਜ ਉਹ ਉਹਦੇ ਉੱਤੇ ਉਂਗਲ ਉਠਾਉਂਦਾ ਅਤੇ ਬਾਕੀ ਜੋ ਉਹ ਜੰਗ ਦਾ ਮਾਹੌਲ ਬਣਾਉਂਦਾ ਉਹਦੇ ਉੱਤੇ ਕਰਦਾ। ਅਸੀਂ ਸਮਝਦੇ ਹਾਂ ਕਿ ਸ਼ਾਇਦ ਲੋਕ ਜਲਦੀ ਹੀ ਟਰੰਪ ਨੂੰ ਉਹਦੀਆਂ ਗੱਲਾਂ ਦਾ ਜਵਾਬ ਦੇ ਦੇਣਗੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।